ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ। ਅਕਸਰ ਤੁਹਾਨੂੰ ਨਵੇਂ-ਨਵੇਂ ਕਾਰੀਗਰ ਜਿਨ੍ਹਾਂ ਵਿੱਚ ਕੋਈ ਗੁਣ ਹੁੰਦਾ ਲੱਭ-ਲੱਭ ਕੇ ਮਿਲਾਉਂਦਾ ਰਹਿੰਦਾ। ਤੇ ਹੁਣ ਤੁਸੀਂ ਆਵਾਜ਼ ਮਸ਼ੀਨ ਦੀ ਸੁਣ ਚੁੱਕੇ ਜੇ ਤੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਅੱਜ ਮੈਂ ਕਿਹਦੇ ਨਾਲ ਮੁਲਾਕਾਤ ਕਰਨੀ ਚਾਹੁੰਦਾ। ਤੇ ਮੈਂ ਪਹੁੰਚਿਆ ਪਿੰਡ ਵਰੇ, ਤੇ ਵਰੇ ਦੇ ਵਿੱਚ ਲਖਵਿੰਦਰ ਸਿੰਘ ਦਰਜੀ ਮੇਰੇ ਮਿੱਤਰ ਨੇ ਤੇ ਸਾਕ ਸੰਬੰਧੀ ਵੀ ਨੇ, ਤੇ ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਬਾਈ ਜੀ, ਕੀ ਹਾਲ ਚਾਲ ਨੇ?
ਠੀਕ ਠਾਕ ਬੂਟਾ ਗੁਲਾਮੀ ਵਾਲਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਹਾਡੇ ਕੈਮਰਾਮੈਨ ਦਾ ਜੀ, ਤੁਹਾਡੀ ਟੀਮ ਸਾਡੇ ਕੋਲ ਪਹੁੰਚੀ ਹੈ, ਜੀ ਆਇਆਂ ਨੂੰ ਬਹੁਤ ਬਹੁਤ ਜੀ ਧੰਨਵਾਦ।
ਤੇ ਭਾਜੀ, ਗੱਲ ਇਹ ਆ ਕਿ ਇੱਕ ਬੜੀ ਪੁਰਾਣੀ ਬੋਲੀ ਹੁੰਦੀ ਸੀ, ਹਰ ਇੱਕ ਦੀ ਜ਼ਬਾਨ ਤੇ ਬੱਚੇ ਬੱਚੇ ਦੀ ਜ਼ਬਾਨ ਤੇ ਉਹ ਚੜੀ ਹੋਈ ਆ ਕਿ ਟੁੱਟ ਪੈਣੇ ਦਰਜੀ ਨੇ ਮੇਰੀ ਰੱਖ ਲਈ ਝੱਗੇ ਚੋਂ ਟਾਕੀ।
ਹਾਂਜੀ ਹਾਂਜੀ।
ਇਹਦੇ ਬਾਰੇ ਕੀ ਕਿੰਨੀ ਕੁ ਸਚਾਈ ਹੈ ਚ?
ਇਹਦੇ 'ਚ ਬੂਟਾ ਸਿੰਘ ਜੀ ਪੁਰਾਤਨ ਮਤੇ ਸਮੇਂ ਮੁਤਾਬਕ ਇਹ ਹੈ ਸੱਚਾਈ ਕੁਛ ਆਤੀ, ਯਾਨੀ ਕੋਈ ਵੀ ਬੰਦਾ ਜਿਹੜਾ ਆਪਣਾ ਕਿੱਤਾ ਕਰਦਾ ਉਹਦਾ ਥੋੜਾ ਬਹੁਤ ਚੋਰ ਹੁੰਦਾ ਹੀ ਹੈ ਜੀ।
ਅੱਛਾ, ਮਤਲਬ ਤੁਸੀਂ ਮੰਨ ਗਏ ਜੇ ਕਿ ਵੀ ਕੋਈ ਨਾ ਕੋਈ ਕਾਲਾ ਮੈਲਾ ਹੁੰਦਾ, ਪਰ ਅੱਜ ਕੱਲ ਨਹੀਂ।
ਨਹੀਂ ਜੀ, ਹੋ ਇਹ ਨਹੀਂ, ਇਹ ਇਸ ਤਰ੍ਹਾਂ ਜੀ, ਹੁਣ ਫਰਜ਼ ਕਰੋ ਆਪਾਂ ਹਰੇਕ ਬੰਦੇ ਨੂੰ ਦੱਸਦੇ ਹਾਂ ਜੀ ਪੰਜ ਮੀਟਰ ਕੱਪੜਾ ਲੱਗੂ ਤੇਰਾ, ਕਿਸੇ ਦਾ ਕੋਈ ਥੋੜਾ ਬਹੁਤ ਸਾਈਜ਼ ਦਾ ਫਰਕ ਪੈਂਦਾ, ਉਹਦੇ ਚ ਚਾਂਸ ਬਣ ਵੀ ਸਕਦਾ ਵਧਣ ਦਾ ਜੀ।
ਹਾਂ, ਤੇ ਚਲੋ ਇਹ ਹਾਸੇ ਮਜ਼ਾਕ ਵਾਲੀਆਂ ਗੱਲਾਂ ਸੀ।
ਹਾਂ ਹਾਂਜੀ ਹਾਂਜੀ ਹਾਂਜੀ
ਤੇ ਹੁਣ ਆਪਾਂ ਆਪਣੇ ਵੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਇਹ ਦੱਸਣਾ ਹੈ ਕਿ ਦਰਜੀ ਸਾਰੇ ਕਹਿੰਦੇ ਆ, ਦਰਜੀ ਦਾ ਮਤਲਬ ਕੀ ਆ?
ਹਾਂਜੀ ਹਾਂਜੀ। ਇਹ buta gulamiwala ਦੀ ਵਿਕੀਪੀਡੀਆ ਦੀ ਖੋਜ ਮੁਤਾਬਕ ਨਾ ਇਹ ਸਹੀ ਮਾਇਨੇ ਦੇ ਵਿੱਚ ਫਾਰਸੀ ਦਾ ਲਫ਼ਜ਼ ਹੈ ਦਰਜੀ, ਜਿਹੜਾ ਦਰਜਨ ਤੋਂ ਬਣਿਆ, ਦਰਜਨ ਤੋਂ ਭਾਵ ਸਿਲਾਈ ਕਰਨਾ, ਉਸ ਤੋਂ ਨਾਂ ਇਹ ਦਰਜੀ ਪਿਆ ਗਿਆ।
ਅੱਛਾ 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 ਅੱਛਾ,
ਫਿਰ ਦੂਸਰਾ ਆਪਣਾ ਇਹਦੇ ਵਿੱਚ ਜਾਤ ਦੇ ਮੁਤਾਬਕ ਜਿਵੇਂ ਆਪਾਂ ਨੂੰ ਛੀਂਬੇ ਕਹਿੰਦੇ ਆ, ਉਹਨਾਂ ਦਾ ਕੰਮ ਇਹ ਹੁੰਦਾ ਸੀਗਾ ਜਿਵੇਂ ਗਦੈਲੇ ਠੇਕਣੇ, ਛਿੰਬ ਲਾਉਣੇ, ਉਹ ਛਿੰਬਾਂ ਤੋਂ ਛੀਂਬੇ ਬਣ ਗਿਆ।
ਹਾਂ ਹਾਂ, ਅੱਛਾ
ਮੁਸਲਮਾਨ ਕੌਮ ਦੇ ਵਿੱਚ ਇਸ ਗੱਲ ਨੂੰ ਕੋਈ ਜਾਤ ਨਹੀਂ ਕਹਿੰਦਾ, ਪਰ ਉਹ ਇਦਰੀਸੀ ਕਰਕੇ ਹੁਣ ਦਰਜੀ ਨੂੰ।
ਅੱਛਾ। ਤੇ ਇੱਕ ਮੈਂ ਨਵਾਂ ਸਵਾਲ ਜੋੜ ਰਿਹਾ ਕਿ ਪਹਿਲਾਂ ਆਮ ਆਪਣੇ ਬਜ਼ੁਰਗ ਫੱਟੇ ਤੇ ਮਸ਼ੀਨ ਰੱਖ ਕੇ ਤੇ ਉਹ ਹੱਥੀ ਵਾਲੀ ਨੇ ਚਲਾਉਂਦੇ ਹੁੰਦੇ ਸੀ, ਤੇ ਹੁਣ ਬੜਾ ਕੁਛ ਆ ਗਿਆ, ਮੋਟਰਾਂ ਤੇ ਮਸ਼ੀਨਾਂ ਆ ਗਈਆਂ ਨੇ, ਆ ਪੈਰ ਆ ਗਏ ਆ।
ਹਾਂਜੀ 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 ਹਾਂਜੀ।
ਤੇ ਉਦੋਂ ਜ਼ਿਆਦਾ ਮਿਹਨਤ ਲੱਗਦੀ ਹੋਊ ਕਿ ਹੁਣ? ਉਦੋਂ ਸਸਤ ਕੰਮ ਸਹੀ ਸੀ ਕਿ ਹੁਣ ਸਹੀ ਆ?
ਬੂਟਾ ਸਿੰਘ ਜੀ, ਉਦੋਂ ਕੰਮ ਦੀ ਬਹੁਤ ਜ਼ਿਆਦਾ ਮਿਹਨਤ ਸੀ।
ਹੂੰ,
ਜੇ ਕੋਈ ਬੰਦਾ ਪਾਸੇ ਕੰਮ ਕਰਨ ਵੀ ਜਾਂਦਾ ਸੀ ਨਾ, ਉਹਦੇ ਇੱਕ ਮੋਢੇ ਤੇ ਮਸ਼ੀਨ ਹੁੰਦੀ ਸੀ, ਦੂਜੇ ਦੇ ਕੱਪੜਿਆਂ ਵਾਲਾ ਝੋਲਾ ਹੁੰਦਾ ਸੀ, ਤੁਰ ਕੇ ਉਹਨੇ ਜਾਣਾ, ਫਿਰ ਉਹ ਹੱਥ ਨਾਲ ਹੀ ਕੰਮ ਕਰਨਾ, ਕਟਾਈ ਵੀ ਕਰਨੀ, ਉਹਦੇ ਕੰਮ ਦੇ ਵਿੱਚ ਯਾਨੀ ਮਿਹਨਤ ਬਹੁਤ ਹੁੰਦੀ ਸੀ।
ਵਾਕਿਆ ਠੀਕ ਆ, ਬਿਲਕੁਲ। ਮਿਹਨਤ ਬਹੁਤ ਇਹ।
ਫਿਰ ਦੂਸਰੀ ਗੱਲ ਹੋਰ ਆ, ਜਿਵੇਂ ਕੋਈ ਪੈਂਟ ਕੋਟ ਦਾ ਕੰਮ ਕਰਦਾ ਸੀ, ਪੈਂਟ ਕੋਟ ਨੂੰ ਉਦੋਂ ਪਹਿਲਾਂ ਸਾਰਾ ਕੱਚਾ ਹੱਥ ਦੇ ਨਾਲ ਕੱਚੀ ਪਾ ਪਾ ਕੇ ਉਹਨਾਂ ਨੇ ਕਰਨਾ।
ਹਾਂ,
ਫਿਰ ਉਹ ਤਾਂ ਜਾਣੀ ਬਹੁਤ ਜ਼ਿਆਦਾ ਮਿਹਨਤ ਸੀ।
ਅੱਛਾ।
ਉਹਦੇ ਮੁਤਾਬਕ ਹੁਣ ਅੱਜ ਕੱਲ੍ਹ ਅੱਧੀ ਮਿਹਨਤ ਹੋਣੀ ਹੈ।
ਤੇ ਇੱਕ ਨਾ ਮੈਂ ਆਪਦੀ ਸਮਾਜ 'ਚ ਮੈਂ ਵੀ ਵੇਖਿਆ, ਤੁਸੀਂ ਵੀ ਵੇਖਿਆ ਕਿ ਕਿਸੇ ਦੇ ਘਰੇ ਵਿਆਹ ਹੋਣਾ ਤੇ ਮਸ਼ੀਨ ਉਧਰ ਹੀ ਲੈ ਜਾਂਦੇ ਹੁੰਦੇ ਸੀ ਉਹ।
ਹਾਂਜੀ ਹਾਂਜੀ ਇਹ ਮੈਂ ਬੂਟਾ ਸਿੰਘ ਜਦੋਂ ਜਦੋਂ ਮੈਂ ਕੰਮ ਸਿੱਖਣ ਲੱਗਾ ਨਾ ਬਜ਼ੁਰਗਾਂ ਕੋਲੇ, ਇਹ ਕੰਮ ਮੈਂ ਆਪ ਕੀਤਾ।
ਹਾਂ,
ਜਦੋਂ ਕਿਸੇ ਦਾ ਵਿਆਹ ਸ਼ਾਦੀ ਹੁੰਦਾ ਸੀਗਾ ਨਾ, ਉਹਨਾਂ ਨੇ ਪੰਜ ਪੰਜ ਛੇ ਛੇ ਦਰਜੀ ਘਰੇ ਹੀ ਬਿਠਾ ਦੇਣਾ, ਜਿੰਨਾ ਚਿਰ ਉਹਨਾਂ ਦਾ ਸਾਰਾ ਕੰਮ ਹੋ ਨਹੀਂ ਸੀ ਜਾਂਦਾ।
ਘਰੇ ਬਿਠਾ ਲੈ, ਉਹ ਵਧੀਆ ਨਹੀਂ ਸੀ ਤਰੀਕਾ ਹਨਾ?
ਨਹੀਂ ਨਹੀਂ ਵਧੀਆ ਲੱਗਦਾ ਸੀ ਉਹ ਉਹ ਉਦੋਂ ਦੇ ਸਮੇਂ ਮੁਤਾਬਕ ਜਾਣੀ ਵਧੀਆ ਸੀ।
ਵਧੀਆ ਸੀ।
ਜਾਣੀ ਜਿਸ ਤਰ੍ਹਾਂ ਲੋਕਾਂ ਦਾ ਮੇਲ ਜੋਲ ਸੀਗਾ, ਤਕਰੀਬਨ ਪੂਰੇ ਪਰਿਵਾਰ ਨੇ ਇੱਕ ਥਾਂ ਹੀ ਕੰਮ ਕਰਾਉਣਾ ਹੁੰਦਾ ਸੀ।
ਇੱਕ ਥਾਂ ਕੰਮ ਕਰਾਉਣਾ, ਇੱਕੋ ਦਰਜੀ ਤੋਂ।
ਉਸ ਤੋਂ ਬਾਅਦ ਵੀ ਇਹ ਰਿਹਾ, ਭਾਵੇਂ ਘਰਾਂ 'ਚ ਨਹੀਂ ਸੀ ਲੋਕੀ ਕਰਾਉਂਦੇ, ਪਰ ਇੰਨਾ ਜ਼ਰੂਰ ਸੀ ਵੀ ਹਰੇਕ ਘਰ ਦਾ ਕੰਮ ਇੱਕ ਦਰਜੀ ਕੋਲੇ ਜਾਂਦਾ ਸੀ ਲੋਕ ਵਿਆਹ ਸ਼ਾਦੀ।
ਹੂੰ ਜਿਵੇਂ ਲੋਕਾਂ ਦੇ ਹੁੰਦਾ ਸੀ ਕਿ ਉਹਨਾਂ ਦਾ ਡਾਕਟਰ ਵੀ ਇੱਕ ਆ, ਉਹਨਾਂ ਦਾ ਦਰਜੀ ਵੀ ਇੱਕ ਆ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਅੱਡੋ ਅੱਡੀ ਚੁਆਇਸ ਆ, ਅੱਡੋ ਅੱਡੀ ਦਰਜੀ ਆ, ਕੋਈ ਰੈਡੀਮੇਡ ਕੋਈ ਕਿਵੇਂ ਆ, ਹੁਣ ਅੱਡੋ ਅੱਡੀ ਹੋ ਗਿਆ ਕੰਮ।
ਹਾਂ, ਅੱਛਾ। ਤੇ ਬਾਬਾ ਜੀ, ਮੇਰਾ ਨਾ ਹੁਣ ਇੱਕ ਸਵਾਲ ਇਹ ਆ ਕਿ ਅਕਸਰ ਮੈਂ ਦੇਖਦਾ ਕਿ ਉਧਰੋਂ ਲੋਕਾਂ ਨੇ ਬਰਾਤ ਚੜਨਾ ਹੁੰਦਾ, ਉਧਰੋਂ ਤੁਹਾਡੇ ਕੋਲ ਸੂਟ ਲੈਣਾ ਆਉਂਦਾ, ਤੁਸੀਂ ਆਦੇ ਜਾਂਦੇ ਕਾਜ ਕਰਨ ਵਾਲੇ ਆ, ਤੇ ਬਟਨ ਲੱਗਣ ਵਾਲੇ ਆ, ਪ੍ਰੈਸ ਕਰਨ ਵਾਲਾ, ਇਹ ਕਿਉਂ ਹੁੰਦੀਆਂ ਗੱਲਾਂ?
ਇਹ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਨਾ, ਪਹਿਲਿਆਂ ਸਮਾਂ ਦੇ ਵਿੱਚ ਹੱਥ ਤੇ ਸਾਰਾ ਕੰਮ ਹੁੰਦਾ ਸੀ, ਇੱਕ ਇੱਕ ਬੰਦਾ ਹੀ ਕੰਮ ਕਰਨ ਵਾਲਾ ਹੁੰਦਾ ਸੀਗਾ।
ਅੱਛਾ
ਉਦੋਂ ਇਹ ਜਿਹੜੀ ਆ ਪ੍ਰੋਬਲਮ ਜ਼ਿਆਦਾ ਹੁੰਦੀ ਸੀ, ਕਿਉਂ ਇਕੱਲੇ ਬੰਦੇ ਤੋਂ ਉਹਨਾਂ ਕੰਮ ਨਹੀਂ ਸੀ ਨਿਭਦਾ।
ਅੱਛਾ।
ਉਹ ਲੇਟ ਵੀ ਮੌਕੇ ਤੇ ਇੱਕ ਨੂੰ ਲਾਰਾ ਲਾਉਣਾ, ਕਿਸੇ ਨੂੰ ਕਿਸੇ ਦਾ ਗਾਂਹ ਕਰਕੇ ਕਰਨਾ। ਹੁਣ ਤਾਂ ਤੁਹਾਨੂੰ ਪਤਾ ਵੀ ਤਕਰੀਬਨ ਹਰੇਕ ਕੋਲੇ ਕਾਰੀਗਰ ਰੱਖੇ ਆ, ਦੁਕਾਨਾਂ ਬਣਾਈਆਂ, ਪ੍ਰੋ ਪ੍ਰੋਬਲਮ ਬਹੁਤ ਘੱਟ ਆ, ਪਰ ਫਿਰ ਵੀ ਕਦੇ ਲਾਈਟ ਨਾ ਹੋਣਾ, ਕਿਤੇ ਕੋਈ ਹੋਰ ਕਾਰਨ ਬਣ ਜਾਂਦਾ, ਪਰ ਹੁਣ ਇਹ ਬਹੁਤ ਘੱਟ ਆ।
ਨਹੀਂ ਕੰਮ ਇਹ ਇਹ ਅੱਜ ਵੀ ਪ੍ਰੋਬਲਮ ਹੈਗੀ ਆ। ਹਾਂ, ਅੱਛਾ। ਤੇ ਹੁਣ ਮੇਰਾ ਅਗਲਾ ਸਵਾਲ ਇਹ ਆ ਕਿ ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਇਹ ਆਪਣੀ ਛੀਂਬਾ ਬਰਾਦਰੀ ਦਾ ਕੰਮ ਸੀ, ਹਨਾ, ਨਾਮਦੇਵ ਆਪਣੇ ਜਿਹੜੇ ਉਹਨਾਂ ਦਾ ਕੰਮ ਸੀ, ਤੇ ਹੁਣ ਇਹਦੇ ਵਿੱਚ ਸਾਰੀਆਂ ਬਰਾਦਰੀਆਂ ਹੀ ਕੋਈ ਹੈ ਨਹੀਂ ਇਹਦੇ ਵਿੱਚ ਵੀ ਜਿਹੜਾ ਨਹੀਂ ਕਰਦਾ, ਹੁਣ ਸਾਰੇ ਕੰਮ ਕਰਦੇ ਆ।
ਹਾਂਜੀ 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 ਹਾਂਜੀ
ਇਹ ਕਿਉਂ ਹੋ ਗਿਆ? ਜਾਂ ਅੱਗੇ ਅੱਗੇ ਕਹਿੰਦੇ ਸੀ ਕਿ ਲੁਹਾਰ ਨੇ ਲੁਹਾਰਾਂ ਦਾ ਕੰਮ ਹੀ ਕਰਨਾ, ਮਿਸਤਰੀਆਂ ਮਿਸਤਰੀਆਂ ਦਾ ਕੰਮ ਕਰਨਾ, ਦਰਜੀ ਨੇ ਦਰਜੀ ਉਹਨਾਂ ਕਰਨਾ, ਹੁਣ ਇਹ ਕਿਉਂ ਹੋ ਗਿਆ?
ਹਾਂਜੀ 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 ਹਾਂਜੀ। ਇਹ ਬੂਟਾ ਸਿੰਘ ਜੀ, ਜਿੱਦਾਂ ਦੇਖੀਏ ਕੰਮ ਵੱਲ, ਪਹਿਲਾਂ ਸਗੋਂ ਇਸ ਕੰਮ ਦੇ ਵਿੱਚ ਮਿਹਨਤ ਜ਼ਿਆਦਾ ਸੀ, ਪੈਸਾ ਘੱਟ ਸੀ।
ਹਾਂ,
ਹੁਣ ਪੈਸਾ ਬਣਦਾ ਜੇ ਕੰਮ ਕਰੀਏ ਤਾਂ ਬੰਦਾ ਘੱਟ ਤੋਂ ਘੱਟ ਜੇ ਦੋ ਸੂਟ ਵੀ ਦਿਹਾੜੀ ਦੇ ਬਣਾਵੇ ਨਾ, ਘੱਟ ਤੋਂ ਘੱਟ ਪਿੰਡ 'ਚ ਬੈਠਾ ਹੀ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਸ਼ਾਮ ਨੂੰ ਬਣਦਾ। ਪਰ ਇਸ ਗੱਲ ਦੀ ਸਮਝ ਨਹੀਂ, ਜਿਹੜੇ ਆਪਣੇ ਨਾ ਜਿਹੜੀ ਛੀਂਬੇ ਬਰਾਦਰੀ ਦੇ ਨਾਲ ਉਹ ਬੰਦੇ ਗਾਂਹ ਕੰਮ ਸਿੱਖਣਾ ਹੀ ਨਹੀਂ ਚਾਹੁੰਦੇ।
ਉਹ ਛੱਡ ਰਹੇ ਆ।
ਈਵਨ ਇੱਥੋਂ ਤੀਕ ਜੇ ਕੋਈ ਰਿਸ਼ਤਾ ਕਰਨ ਵਾਲਾ ਵੀ ਆਉਂਦਾ ਨਾ, ਤਾਂ ਉਹ ਪੁੱਛਦੇ ਵੀ ਮੁੰਡਾ ਹੀ ਕਰ ਕੰਮ ਕਰਦਾ, ਉਹ ਕਹਿੰਦੇ ਦਰਜੀ ਦਾ ਕੰਮ ਕਰਦਾ। ਨਹੀਂ ਜੀ, ਫਿਰ ਛੱਡੋ।
ਮੈਂ ਨਹੀਂ ਕਰਦਾ, ਸਹੀ ਗੱਲ।
ਇਹ ਪ੍ਰੋਬਲਮ ਬਹੁਤ ਆਉਂਦੀ।
ਆ ਮਾੜਾ ਨੱਪੋ ਤੇ ਕੋਈ ਗੱਲ ਨਹੀਂ, ਬਿਲਕੁਲ, ਇਹ ਸਹੀ ਗੱਲਾਂ ਨੇ
ਦਰਜੀ ਨੂੰ ਪਸੰਦ ਹੀ ਨਹੀਂ ਕਰਦੇ।
ਹਾਂਜੀ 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 ਹਾਂ।
ਤੁਹਾਡੀਆਂ, ਆਪਣੀ ਵਧੀਆ ਗੱਲਬਾਤ ਚੱਲ ਰਹੀ ਹੈ। ਮੈਂ ਦੋਸਤਾਂ ਮਿੱਤਰਾਂ ਨੂੰ ਕਹਾਂਗਾ ਕਿ ਜੇ ਤੁਹਾਨੂੰ ਚੰਗੀ ਲੱਗੇ ਸਾਡੀ ਗੱਲਬਾਤ ਤੇ ਨਾਲ ਦੀ ਨਾਲ ਇਹਨੂੰ ਸ਼ੇਅਰ ਜ਼ਰੂਰ ਕਰਿਆ, ਮੇਰੇ ਚੈਨਲ buta gulamiwala ਨੂੰ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਿਆ ਜੇ। ਤੇ ਭਾਜੀ, ਅਗਲਾ ਸਵਾਲ ਮੇਰਾ ਇਹ ਜੇ ਕਿ ਅਕਸਰ ਯਾਰ ਮੈਂ ਵੀ ਵੇਖਿਆ, ਲੋਕ ਵੀ ਕਹਿੰਦੇ ਆ ਕਿ ਓਨੇ ਦਾ ਤੇ ਯਾਰ ਕੱਪੜਾ ਆਉਂਦਾ ਤੇ ਓਨੇ ਤੁਸੀਂ ਸਵਾਈ ਲੈ ਲੈਂਦੇ ਜੇ, ਇਹ ਕਿੱਧਰ ਨੂੰ ਗੱਲ ਜਾਂਦੀ ਹੈ?
ਇਹ ਇਹਦੇ ਚ ਬੂਟਾ ਸਿੰਘ ਜੀ ਇਹ ਗੱਲ ਆ ਵੀ ਕੱਪੜੇ ਦਾ ਸਿਲਾਈ ਨਾਲ ਕੋਈ ਤਾਲੁਕ ਨਹੀਂ।
ਅੱਛਾ,
ਜੇ ਤੁਸੀਂ ਪੰਜ ਛੇ ਸੌ ਦਾ ਕੱਪੜਾ ਲਿਆਉਣੇ ਆ ਤਾਂ ਤਕਰੀਬਨ ਛੇ ਸੌ ਸਵਾਈ ਆ, ਪਰ ਜੇ ਤੁਸੀਂ ਵੀਹ ਹਜ਼ਾਰ ਦਾ ਕੱਪੜਾ ਲਿਆਓਗੇ ਉਹ ਤੁਸੀਂ ਓਨੇ ਨਹੀਂ ਦੇਣੇ।
ਸਵਾਈ ਫੇਰ ਵੀ ਓਨੀ ਆ।
ਦੂਸਰੀ ਰਹੀ ਗੱਲ ਹੋਰ, ਇਹ ਤਾਂ ਮਿਹਨਤ ਆ।
ਅੱਛਾ,
ਜੇ ਆਪਾਂ ਇਸ ਹਿਸਾਬ ਨਾਲ ਸੋਚੀਏ, ਜਿਹੜਾ ਬੰਦਾ ਦਿਹਾੜੀ ਜਾਂਦਾ ਜਾਂ ਕੋਈ ਨਾਈ ਦਾ ਕੰਮ ਕਰ, ਉਹਨੂੰ ਤਾਂ ਫਿਰ ਕੋਈ ਪੈਸਾ ਹੀ ਨਾ ਦੇਵੇ।
ਹਾਂ, ਅੱਛਾ।
ਮੈਂ ਨਾ ਉਹਨੇ ਕੁਛ ਲਿਆਂਦਾ, ਨਾ ਉਹਨੇ ਕੋਈ ਲਾਇਆ ਕੋਲੋਂ, ਯਾਨੀ ਇਹ ਤਾਂ ਮਿਹਨਤ ਤੇ ਆ, ਡਿਪੈਂਡ ਕਰਦਾ।
ਅੱਛਾ ਅੱਛਾ। ਤੇ ਆਪਣੀਆਂ ਗੱਲਾਂ ਚੱਲਦੀਆਂ ਪਈਆਂ ਤੇ ਮੇਰਾ ਅਗਲਾ ਸਵਾਲ ਹੈ ਕਿ ਵੇਖੋ, ਅੱਜ ਕੱਲ ਸ਼ਹਿਰਾਂ ਦੇ ਵਿੱਚ ਰੈਡੀਮੇਡ ਕਿੰਨੀਆਂ ਕੁ ਦੁਕਾਨਾਂ ਖੁੱਲ ਗਈਆਂ ਨੇ, ਬਹੁਤ ਦੁਕਾਨਾਂ ਖੁੱਲ ਗਈਆਂ ਨੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਲੋਕ ਰੈਡੀਮੇਡ ਪਾਉਂਦੇ ਵੀ ਆ, ਪਰ ਫਿਰ ਵੀ ਦਰਜੀਆਂ ਕੋਲੇ ਕੰਮ ਪੂਰਾ।
ਬੂਟਾ ਸਿੰਘ ਜੀ, ਇਹ ਦੋ ਗੱਲਾਂ ਹੈ। ਇੱਕ ਤਾਂ ਬਹੁਤ ਘੱਟ ਕਮੀਜ਼ ਪਜਾਮਾ ਰੈਡੀਮੇਡ ਆਉਂਦਾ, ਕਮੀਜ਼ ਪਜਾਮਾ ਰੈਡੀਮੇਡ ਹੀ ਚੱਲਦਾ।
ਹਾਂ, ਇਹ ਤੁਹਾਡੀ ਗੱਲ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ।
ਲੇਡੀਜ਼ ਕੰਮ ਉਹ ਆਉਂਦਾ, ਪਰ ਬੰਦਾ ਜਿਹੜੀਆਂ ਜਨਾਨੀਆਂ ਉਹ ਆਪਦੇ ਫੈਸ਼ਨ ਦੇ ਹਿਸਾਬ ਨਾਲ ਜੋ ਦੱਸ ਕੇ ਬਣਾ ਸਕਦੀਆਂ ਉਹ ਨਹੀਂ ਬਣਦਾ।
ਉਹ ਵੀ ਨਹੀਂ ਘੱਟ ਆ, ਉਹ ਨਹੀਂ ਬਣਦਾ,
ਫਿਰ ਜੀਨ ਜਾਂ ਟੀ-ਸ਼ਰਟ ਜਾਂ ਰੈਡੀਮੇਡ ਹਰੇਕ ਬੰਦੇ ਦੇ ਫਿੱਟ ਨਹੀਂ ਪੈਂਦਾ।
ਫਿੱਟ ਨਹੀਂ ਆਉਂਦਾ, ਉਹ ਉਹ ਕਰਾਉਣਾ ਪੈਂਦਾ ਸਹੀ।
ਹਾਂ ਹਾਂ, ਉਹ ਕਈ ਕਈਆਂ ਕਈਆਂ ਬੰਦਿਆਂ ਦੀ ਕਮਰ ਘੱਟ ਹੁੰਦੀ, ਲੰਬਾਈ ਜ਼ਿਆਦਾ ਹੁੰਦੀ।
ਹਾਂ,
ਕਈਆਂ ਬੰਦਿਆਂ ਨੂੰ ਸਰੀਰ ਭਾਰਾ ਹੁੰਦਾ, ਸਾਈਜ਼ ਘੱਟ, ਉਹ ਫਿਰ ਨਹੀਂ ਉੱਥੇ ਰੈਡੀਮੇਡ ਕੰਮ ਕਰਦਾ। ਉਹ ਸਾਡੇ ਇੱਕ ਬੰਦਾ ਗੱਲ ਦੱਸਦਾ ਹੁੰਦਾ, ਉਹ ਆਂਹਦਾ ਜਿਹੜਾ ਰੈਡੀਮੇਡ ਆ ਨਾ, ਇੱਕ ਤਾਂ ਹੁੰਦੀ ਆ ਮੁਰਦੇ ਦੇ ਮੇਜ਼ ਦੀ ਕਬਰ ਪੱਟਣੀ, ਇੱਕ ਕਬਰ ਦੇ ਮੇਜ਼ ਦਾ ਮੁਰਦਾ ਲੱਭਣਾ ਦਾ, ਉਹ ਗੱਲ
ਹੂੰ, ਅੱਛਾ
ਮਰਦਾ ਹੋ ਗਿਆ।
ਬਣਦੀ।
ਅੱਛਾ ਅੱਛਾ,
ਤੇ ਬਾਕੀ ਉਹ ਆਂਹਦੇ ਵਿਆਹ ਕਰਾਉਣ 'ਚ ਤੇ ਬੰਗਾਲਣ ਲਿਆਉਣ 'ਚ ਬਹੁਤ ਫਰਕ ਆ।
ਬਸ ਸਹੀ ਗੱਲ ਹੈ।
ਬਹੁਤ ਵਧੀਆ ਗੱਲ ਤੁਸੀਂ ਇਹ ਕਹੀ ਆ।
ਹਾਂਜੀ।
ਤੇ ਹੁਣ ਆਪਾਂ ਆ ਜਾਈਏ ਕਿ ਅੱਜ ਕੱਲ ਕਿਹੜੀਆਂ ਮਸ਼ੀਨਾਂ ਜਿਹੜੀਆਂ ਸਾਰਿਆਂ ਤੋਂ ਵਧੀਆ ਨੇ ਤੁਸੀਂ ਵਰਤਦੇ ਜੇ?
ਆਹ ਗੱਲ
ਸਿਲਾਈ ਮਸ਼ੀਨ ਕੋਈ, ਉਹਦਾ ਸਿਲਾਈ ਦਾ ਕੱਪੜੇ ਦਾ ਵੀ ਫਰਕ ਪੈਂਦਾ ਉੱਤੇ ਸਿਲਾਈ ਦਾ?
ਸਿਲਾਈ ਮਸ਼ੀਨ ਬੂਟਾ ਹੀ ਪਹਿਲਾਂ ਤੁਸੀਂ ਦੇਖਿਆ ਹੱਥ ਵਾਲੀ ਮਸ਼ੀਨ ਨੂੰ, ਫਿਰ ਹੌਲੀ ਹੌਲੀ ਪੈਰਾਂ ਤੇ ਹੋ ਗਿਆ, ਮਾਲ ਨਾਲ ਕੰਮ ਚੱਲਣਾ, ਫਿਰ ਮੋਟਰ ਲੱਗ ਗਈ, ਫਿਰ ਛੋਟੀਆਂ ਮਸ਼ੀਨਾਂ ਤੋਂ ਆ ਜਿਹੜੀ ਹੁਣ ਆ ਅੰਬਰੇਲਾ ਆ ਗਈ, ਹੁਣ ਇਹ ਤੋਂ ਅੱਗੇ ਇੱਕ ਜੌਕੀ ਆਉਂਦੀ ਆ।
ਹਾਂ ਹਾਂ ਹਾਂ, ਵੱਡੀ ਆ ਗਈ। ਅੱਛਾ,
ਜੋਕੀ
ਤੇ ਜਿਹੜੀਆਂ ਇੰਡਸਟਰੀ ਵਰਤੋਂ ਵਾਸਤੇ ਆ ਉਹਨਾਂ ਦਾ ਕੋਈ ਹਿਸਾਬ ਕਿਤਾਬ
ਹਾਂ।
ਉਹ ਤਾਂ ਜੋਕੀ ਚੱਲਦਾ।
ਨਹੀਂ ਕਿੰਨੀਆਂ ਕੁ ਮਸ਼ੀਨਾਂ।
ਨਹੀਂ, ਮੇਰਾ ਸਵਾਲ ਇਹ ਸੀ ਕਿ ਉਹ ਇਹਦੀ ਕੱਪੜੇ ਦੀ ਸਿਲਾਈ ਕਰਨ ਲੱਗਿਆ ਕੋਈ ਫਰਕ ਪੈਂਦਾ?
ਸਿਲਾਈ ਨਹੀਂ, ਤੇਜ਼ੀ ਦਾ ਜ਼ਮਾਨਾ ਆ ਗਿਆ, ਇਹਦੀ ਇੱਕ ਤਾਂ ਖਿਚਾਈ ਜ਼ਿਆਦੇ ਆ।
ਅੱਛਾ, ਤੇਜ਼ੀ ਦਾ, ਮਤਲਬ ਕਿ ਛੇਤੀ ਕੰਮ ਹੁੰਦਾ।
ਹਾਂਜੀ। ਫਿਰ ਜਿਹੜੀਆਂ ਹੁਣ ਜਿਵੇਂ ਲੋਰਾਂ ਵਗੈਰਾ ਬਣਦੀਆਂ, ਉਹ ਆਪਾਂ ਪੱਟੀਆਂ ਤੇ ਉਹ ਜਿਹੜੀਆਂ ਇੰਡਸਟਰੀਅਲ ਮਸ਼ੀਨਾਂ ਨਾ, ਉਹ ਇੱਕ ਸਿਉਂ 'ਚ ਹੀ ਸਾਰਾ ਕੰਮ ਕਰਦੇ।
ਅੱਛਾ ਅੱਛਾ ਅੱਛਾ, ਉਹ ਚ ਕੀ ਸੂਈ ਸੂਈਆਂ ਜ਼ਿਆਦੀਆਂ ਲੱਗਦੀਆਂ?
ਹਾਂਜੀ ਹਾਂਜੀ ਹਾਂਜੀ। ਉਹ ਸਭ ਬਣੀਆਂ ਹੀ ਉਸ ਹਿਸਾਬ ਨਾਲ ਹੈ ਹੀ ਫੌਜ ਦੀ ਵਰਤੋਂ ਵਾਸਤੇ।
ਅੱਛਾ, ਤੇ ਵੇਖੋ ਤੁਸੀਂ ਵੀ ਕਿੱਥੋਂ ਹੱਥੀ ਵਾਲੀ ਤੋਂ ਕੰਮ ਚੱਲਿਆ ਤੇ ਕਿੱਥੇ ਕੰਮ ਇਹ ਜਿਹੜਾ ਅੱਜ ਕੱਲ੍ਹ ਪਹੁੰਚ ਗਿਆ ਹਨਾ।
ਹਾਂਜੀ ਹਾਂ ਹਾਂਜੀ ਕਿੱਥੇ ਆ? ਹਾਂ ਹਾਂ ਹੂੰ ਹੂੰ।
ਤੇ ਹੁਣ ਜੇ ਕੋਈ ਮੇਰੇ ਕੋਲੋਂ ਸਵਾਲ ਰਹਿ ਗਿਆ ਹੋਵੇ ਕੋਈ ਦਰਜੀ ਪੁਣੇ ਤੇ, ਕੋਈ ਤੁਹਾਡੇ ਕੱਪੜੇ ਦੇ ਸਿਲਾਈ ਤੇ, ਤੁਸੀਂ ਜੇ ਖੁੱਲ੍ਹ ਕੇ ਕੋਈ ਜਵਾਬ ਦੇ ਸਕਦੇ ਤੇ ਦੇ ਸਕਦੇ, ਕੋਈ ਗੱਲ ਨਹੀਂ।
ਦਰਜੀ ਦਰਜੀ ਪੁਣੇ ਦੀ ਗੱਲ ਇਹ ਆ, ਅੱਗੇ ਕੰਮ ਹੱਥੀਂ ਜ਼ਿਆਦਾ ਸੀਗਾ।
ਹਾਂ
ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਜਿਹੜਾ ਪੈਂਟ ਕੋਟ ਦਾ ਪਹਿਲਾਂ ਬੁਕਰਮ ਬਣਾਉਣੀ, ਫਿਰ ਉਹ ਕੱਚੀ ਕਰਕੇ ਪਾਉਣੀ।
ਹਾਂ ਹਾਂ
ਹੁਣ ਜਿਹੜਾ ਅਸੀਂ ਕੰਮ ਇੱਕ ਪੈਂਟ ਸ਼ਰਟ ਵੀ ਬਣਾਉਣੀ ਆ, ਪਹਿਲਾਂ ਤਕਰੀਬਨ ਪੇਸਟਿੰਗ ਬੋਲਦੇ ਜਮਾ ਕੇ ਖਰਚਾ ਸਾਰਾ ਕਾਲਰ ਵਗੈਰਾ ਰੱਖ ਲੈਣਾ, ਉਹ ਸਿਉਣ ਲੱਗਿਆ ਉਹਦੇ ਵਿੱਚ ਸਿਖਿਆਈ ਆ।
ਹਾਂ, ਉਹਨੂੰ ਰੱਖ ਲੈਣਾ ਕੋਲੇ। ਅੱਛਾ
ਇਸੇ ਤਰ੍ਹਾਂ ਹੀ ਪੈਂਟ ਕੋਟ ਦਾ ਕੋਟ ਕੱਟਿਆ, ਜਾਣੀ ਮੋਗੇ ਮਸ਼ੀਨਾਂ ਲੱਗੀਆਂ, ਜਾਣੀ ਹੋਰ ਵੀ ਜਿੱਥੇ ਜਿੱਥੇ ਕਿਹੜੇ ਸ਼ਹਿਰ ਆ ਉੱਥੋਂ ਪੇਸਟਿੰਗ ਕਰਾ ਲੈਣਾ ਇੱਕ ਵਾਰੀ, ਮੁੜ ਕੇ ਉਹਦਾ ਕੰਮ ਰਹਿ ਜਾਂਦਾ ਬਸ।
ਅੱਛਾ ਅੱਛਾ ਅੱਛਾ। ਤੇ ਪੈਂਟ ਸ਼ਰਟ ਤੇ ਮੰਨ ਲਓ ਜੇ ਮੈਂ ਪੈਂਟ ਸ਼ਰਟ ਸਵਾਉਣੀ ਆ ਤੇ ਜੇ ਤੁਸੀਂ ਲਗਾਤਾਰ ਉਹਨੂੰ ਸਿਉਣ ਲੱਗ ਜਾਓ ਤੇ ਕਿੰਨਾ ਕੁ ਟਾਈਮ ਲੱਗਦਾ?
ਦੋ ਪੈਂਟਾਂ ਸ਼ਰਟਾਂ ਦਿਹਾੜੀ ਦੀਆਂ ਪੂਰਾ ਇਹ ਬੰਦਾ ਲਾ ਕੇ ਕਰ ਸਕਦਾ ਇੱਕ ਬੰਦਾ, ਉਹ ਵੀ ਯਾਨੀ ਪੂਰਾ ਸਾਰੀ ਦਿਹਾੜੀ ਮਨ ਮਾਰ ਕੇ ਕੰਮ ਕਰੇ ਫਿਰ ਬਣ ਜਾਂਦਾ, ਬਣ ਸਕਦਾ।
ਇੱਕ ਬੰਦਾ ਤੇ ਉਹ ਇੱਕ ਦੋ ਪੈਂਟਾਂ ਸ਼ਰਟਾਂ ਬਣਾ ਸਕਦਾ ਉਹ, ਹਨਾ?
ਹਾਂਜੀ।
ਤੇ ਚਲੋ ਮੈਂ ਫਿਰ ਇੱਕ ਵਾਰੀ ਲਾਰੇ ਤੇ ਆਵਾਂਗਾ ਕਿ ਮੈਨੂੰ ਇਹ ਦੱਸੋ ਕਿ ਲਾਰੇ ਕਿਉਂ ਲਾਏ ਜਾਂਦੇ ਨੇ ਉਹਨਾਂ ਲੋਕਾਂ ਨੂੰ?
ਨੇ ਬੂਟਾ ਹੀ ਨਾ ਸਿਰਫ ਤੁਹਾਨੂੰ ਦੱਸੀ ਨਾ ਵੀ ਪਹਿਲੋਂ ਲਾ ਕੇ ਨਾ ਦਰਜੀਆਂ ਦਾ ਲਾਰਾ ਮਸ਼ਹੂਰ ਹੋ ਗਿਆ।
ਅੱਛਾ,
ਹਾਂ।
ਇਹ ਗੱਲ ਇਸ ਗੱਲ ਨੂੰ ਹੁਣ ਇਹ ਤੋਂ ਹੋਰ ਬੰਦੇ ਬੜੇ ਲਾਰੇ ਲਾਉਣ ਵਾਲੇ ਬੈਠੇ ਆ।
ਇਹ ਗੱਲ ਸਹੀ ਆ, ਪਰ ਉਹਨਾਂ ਦਾ
ਕੋਈ ਆ ਕੋਈ ਆ ਠੇਕੇਦਾਰ ਹੀ ਲੈ ਲਓ ਮਿਸਤਰੀਆਂ ਵਾਲਾ, ਉਹ ਉਹਦੇ ਕਈ ਥਾਈਂ ਕੰਮ ਚਲਾਇਆ ਹੁੰਦਾ।
ਕੋਈ ਮਿਸਤਰੀ ਲਾ ਜਾਓ
ਹਾਂ ਉਹ ਇੱਧਰ ਤੇ ਬਾਕੀ ਇੰਨਾ ਵੀ ਤੁਹਾਡੇ ਕਹਿਣ ਦਾ ਹੋ ਉਹ ਕਹਾਵਤ ਬਣਾਉਂਗੇ, ਦਰਜੀਆਂ ਵਾਲਾ ਲਾਰਾ ਮਸ਼ਹੂਰ ਹੋ ਚੁੱਕਾ ਹੈ।
ਮਸ਼ਹੂਰ ਹੋ ਗਿਆ। ਤੇ ਚਲੋ ਬਾਬਾ ਜੀ, ਤੁਸੀਂ ਦਰਜੀ ਪੁਣੇ ਤੇ ਦਰਜੀ ਤੇ ਬਹੁਤ ਵਧੀਆ ਗੱਲਬਾਤ ਤੁਸੀਂ ਕੀਤੀ ਆ, ਤੇ ਮੈਂ ਕਹਾਂਗਾ ਸਾਡੇ ਵੇਖਣ ਵਾਲਿਆਂ ਨੂੰ ਕਿ
ਉਹ ਜਿਹੜੀ ਜਿਹੜੀ ਉਹ ਥੋੜੀ ਕੱਪੜਾ ਰੱਖਣ ਵਾਲੀ ਗੱਲ ਸੁਣਾਉਂਦੀ, ਉਹ ਤੋਂ ਤੁਹਾਨੂੰ ਹਾਸੇ ਵਾਲੀ ਗੱਲ ਹੀ ਸੁਣਾਉਣਾ ਵੀ ਪਿਛਲੇ ਬਜ਼ੁਰਗ ਦੱਸਦੇ ਹੁੰਦੇ ਸੀ, ਕੋਈ ਸਾਨੂੰ ਨਾ ਮਾਈ ਤੋਲ ਕੇ ਲੱਗੀ ਕੱਪੜਾ, ਉਹਨੇ ਜਦੋਂ ਪਹੁੰਚੇ ਬਣਾਉਣ ਲੱਗੇ ਨਾ ਸਲਵਾਰਾਂ ਦੇ ਵਿੱਚ ਇੰਨਾ ਇੰਨਾ ਲੂਣ ਭਰ ਕੇ ਬਣਾਦਾ, ਉਹ ਮੁੜ ਕੇ ਇਹ ਵੱਧ ਗਿਆ ਕੱਪੜੇ ਦਾ ਭਾਰ।
ਆਉਣ ਦੇ ਆਉਣ ਦੇ ਕੋਈ ਗੱਲ ਨਹੀਂ। ਅੱਛਾ ਅੱਛਾ,
ਤੇ ਉਹ ਮਾਤਾ ਸਾਨੂੰ ਕਹੇ ਭਾਈ ਇਹ ਕੱਪੜਾ ਵੱਧ ਕਿਵੇਂ ਗਿਆ? ਉਹ ਆਂਹਦਾ ਧਾਗਾ ਨੀ ਲਾਇਆ।
ਹਾਂ, ਧਾਗੇ,
ਆਦਤ
ਵਾਹ ਵਾਹ,
ਯਾਨੀ ਕਿ ਧਾਗੇ ਦਾ ਭਾਰ ਵੀ ਉਹਦੇ ਉਹ ਜਾਣੀ ਇਹੋ ਜਿਹਾ ਹੈ ਬਈ
ਇਹ ਇਹ ਤਾਂ ਹਾਸੇ ਮਜ਼ਾਕ ਵਾਲੀਆਂ ਗੱਲਾਂ। ਤੇ ਕੁਛ ਉਦੋਂ ਲੋਕ ਸਧਾਰਨ ਸੀ, ਉਦੋਂ ਕੁਛ ਹੈ ਵੀ ਸੀ, ਹਨਾ?
ਠੀਕ ਹੈ, ਠੀਕ ਹੈ, ਹੈ ਵੀ ਸੀ।
ਇਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਗੱਲਾਂ ਜੋ ਬਣੀਆਂ ਉਹ ਬਣੀਆਂ ਤਾਂ ਸੱਚੀਆਂ ਹੀ ਨੇ, ਹਨਾ? ਤੇ ਸੋ ਦੋਸਤੋ, ਇਹ ਮੁਲਾਕਾਤ ਦਰਜੀ ਤੇ ਤੁਹਾਨੂੰ ਕਿਵੇਂ ਲੱਗੀ, ਇਹ ਆਪੋ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਜੀ। ਜੇ ਚੰਗੀ ਲੱਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ। ਤੇ ਅਗਲੀ ਵਾਰ ਕਿਸੇ ਹੋਰ ਗੁਣਕਾਰੀ ਬੰਦੇ ਨੂੰ ਤੁਹਾਡੇ ਨਾਲ ਮਿਲਾਵਾਂਗੇ। ਓਨਾ ਚਿਰ ਲਈ ਮੈਨੂੰ, ਮੇਰੇ ਕੈਮਰਾਮੈਨ ਗੁਰਮੀਤ ਨੂੰ ਤੇ ਬਾਬਾ ਜੀ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।